ਤੇ ਬਿਕਰਮ ਮਜੀਠੀਆ ਤੇ ਮਨੋਰੰਜਨ ਕਾਲੀਆ ਜਦੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਨ, ਤਾਂ ਫਿਰ ਇਹ ਮਾਮਲਾ ਤਾਂ ਉੱਭਰ ਕੇ ਸਾਹਮਣੇ ਆਏਗਾ ਕਿ ਆਉਣ ਵਾਲੇ ਸਮੇਂ 'ਚ ਇਸ ਗੱਲ ਦਾ ਬੜਾ ਤਕੜਾ ਸੰਕੇਤ ਹੈ ਕਿ akalidal ਤੇ ਭਾਰਤੀ ਜਨਤਾ ਪਾਰਟੀ ਮੁੜ ਇਕੱਠੇ ਹੋ ਸਕਦੇ ਹੈ। ਸੋ akalidal ਵੀ ਜੇ ਕਹੇ ਮੈਂ ਆਪਣੇ ਬਲਬੂਤੇ ਨਾਲ ਇਕੱਲੇ ਤੌਰ ਤੇ ਲੜ ਕੇ ਸਤਾਈ 'ਚ ਜਿਹੜਾ ਸਰਕਾਰ ਬਣਾ ਲਾਂਗਾ, ਇਹ ਪਾਸੀਬਲ ਹੀ ਨਹੀਂ, ਕਿਉਂਕਿ ਟਰੰਪ ਨੇ ਆਉਂਦਿਆਂ ਹੀ ਇਹ ਗੱਲ ਕਹਿਤੀ ਸੀ ਕਿ ਜਿਹੜੇ ਨੌ ਲੱਖ ਪਰਮਿਟ ਰੱਦ ਕਰਨ ਦੀ ਆਪਾਂ ਗੱਲ ਕਰਦੇ ਹਾਂ, ਇਹ ਰੱਦ ਕੀਤੇ ਜਾਣਗੇ। ਸੋ ਫੈਸਲਾ ਹੋ ਗਿਆ, ਵੱਡੀ ਪੱਧਰ ਤੇ ਹਲਚਲ ਹੈ। ਇਹਨਾਂ 'ਚ ਕਿੰਨੇ ਪੰਜਾਬੀ, ਕਿੰਨੇ ਪ੍ਰਵਾਸੀ ਭਾਰਤੀ ਆਉਣਗੇ, ਇਹ ਕਿਹਾ ਨਹੀਂ ਜਾ ਸਕਦਾ ਕਿ ਦਸ ਬਿੱਲ ਰੋਕ ਕੇ ਰੱਖੇ ਹੋਏ ਹੈ। ਦਸ ਬਿੱਲ ਇੱਕੋ ਸਮੇਂ ਦੇ ਨਹੀਂ, ਕੋਈ ਕਿਸੇ ਵੇਲੇ ਦਾ, ਕੋਈ ਕਿਸੇ ਵੇਲੇ ਦਾ, ਦਸ ਬਿੱਲ ਪੈਂਡਿੰਗ ਪਏ ਹੈ, ਪਰ ਸੁਣਵਾਈ ਕੋਈ ਨਹੀਂ।
ਹੂੰ
ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਜਨਾਬ ਤੁਸੀਂ ਇਹ ਕੀ ਕਰ ਰਹੇ ਹੋ ਗਵਰਨਰ ਸਾਹਿਬ, ਇਹ ਗੈਰ ਕਾਨੂੰਨੀ ਹੈ, ਕਾਨੂੰਨ ਦੇ ਖਿਲਾਫ ਹੈ, ਤੁਸੀਂ ਦਸ ਬਿੱਲ ਕਿਵੇਂ ਰੋਕ ਕੇ ਰੱਖੇ ਹੈ?
ਜੀ। ਤੇ ਰਾਜਪਾਲ ਹੁਣੀ ਪਦ ਯਾਤਰਾ ਕੱਢ ਰਹੇ ਨੇ, ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਇੱਕ ਈਡੀ ਅਧਿਕਾਰੀ ਹੈ ਜਿਹੜਾ ਉਹ ਫੜਿਆ ਜਾਂਦਾ ਹੈ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਨੂੰ?
ਜਿਹੜੇ ਐਡੇ ਵੱਡੇ ਦੋਸ਼ੀ ਹੈ, ਤੁਸੀਂ ਉਹਨਾਂ ਨੂੰ ਪਰੋਲ ਤੇ ਪਰੋਲ ਦੇ ਰਹੇ ਹੋ। ਕਹਿੰਦੇ ਫਿਰ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਇਕੱਠੀ ਪਰੋਲ ਦੇ ਦਿਓ। ਗੜਗੱਜ ਸਾਹਿਬ ਪਹਿਲੇ ਜਥੇਦਾਰ ਨਹੀਂ ਜਿਨ੍ਹਾਂ ਨੇ ਗੱਲ ਕਹੀ ਹੋਵੇ। ਸ਼੍ਰੋਮਣੀ akalidal ਵੱਲੋਂ ਵੱਡੀ ਭਰਵੀਂ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ ਅੰਦਾਜ਼ਾ ਹੈ ਜਿਹਦਾ ਕਿ ਉਹਨਾਂ ਨੇ akalidal ਦੇ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੰਭਾਲ ਲੈਣੀ ਹੈ ਔਰ ਉਹਨਾਂ ਦੀ ਅਗਵਾਈ ਹੇਠਾਂ ਹੋਏਗੀ ਦਮਦਮਾ ਸਾਹਿਬ ਵਿਸਾਖੀ ਦੀ ਕਾਨਫਰੰਸ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਪੰਜਾਬ ਦੇ ਵਿੱਚ ਉਸ ਹੋਏ ਹਮਲੇ ਦੀ ਜਿਸ ਨੇ ਸਿਆਸਤ ਭਖਾ ਦਿੱਤੀ ਹੈ, ਕਿਉਂਕਿ ਮਨੋਰੰਜਨ ਕਾਲੀਆ ਉਹਨਾਂ ਦੇ ਘਰ ਤੇ ਜੋ ਹਮਲਾ ਹੋਇਆ ਉਸ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਚੀਜ਼ਾਂ ਬਾਹਰ ਆਈਆਂ ਨੇ, ਸਿੱਟੇ ਜੋ ਨਿਕਲੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਵੀ ਨੇ ਤੇ ਕਈ ਜੋ ਬਹੁਤ ਸਮੇਂ ਤੋਂ ਮਾਹਿਰ ਜੋ ਗੱਲਾਂ ਕਹਿ ਰਹੇ ਸੀ ਕਿਤੇ ਨਾ ਕਿਤੇ ਉਹਦੇ ਸੰਕੇਤ ਵੀ ਨੇ। ਸੋ ਇਸ ਤੋਂ ਇਲਾਵਾ ਗੱਲ ਕਰਾਂਗੇ ਟਰੰਪ ਦੇ ਇੱਕ ਹੋਰ ਵੱਡੇ ਫੈਸਲੇ ਦੀ ਤੇ ਹੋਰ ਵੱਖ-ਵੱਖ ਗਤੀਵਿਧੀਆਂ ਜੋ ਪੰਜਾਬ ਤੇ ਭਾਰਤ ਦੇ ਵਿੱਚ ਹੋ ਰਹੀਆਂ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਜਵਾਬ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਮਨੋਰੰਜਨ ਕਾਲੀਆ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈ। ਅੱਜ ਵੀ ਇੱਕ ਦੋ ਸੀਸੀਟੀਵੀ ਫੁਟੇਜ ਸਾਹਮਣੇ ਆਈਆਂ, ਜਿਸ ਤੋਂ ਬਾਅਦ ਅਦਾਲਤ ਦੇ ਵਿੱਚ ਦੋਸ਼ੀ ਨੂੰ ਪੇਸ਼ ਵੀ ਕੀਤਾ ਗਿਆ, ਉਹ ਇੱਕ ਵੱਖਰਾ ਪੱਖ ਹੈ। ਪਰ ਇਸ ਹਮਲੇ ਤੋਂ ਬਾਅਦ ਸਿਆਸੀ ਤੌਰ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਜਿੱਥੇ ਇੱਕ ਪਾਸੇ ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਹੰਸਰਾਜ ਹੰਸ ਉਹਨਾਂ ਦੇ ਘਰ, ਜੋ ਕਿ ਭਾਜਪਾ ਦੇ ਲੀਡਰ ਨੇ, ਤਾਂ ਇਹ ਦੂਜੇ ਪਾਸੇ ਮਜੀਠੀਆ ਦੀ ਜੋ ਮਨੋਰੰਜਨ ਕਾਲੀਆ ਉਹਨਾਂ ਦੇ ਨਾਲ ਇੱਕ ਸਾਂਝੀ ਪ੍ਰੈਸ ਕਾਨਫਰੰਸ ਹੁੰਦੀ ਹੈ, ਮੁਲਾਕਾਤ ਕਰਨ ਜਾਂਦੇ ਨੇ ਉਹਨਾਂ ਨਾਲ।
ਉਹ ਬਹੁਤ ਕੁਝ ਜ਼ਾਹਿਰ ਕਰਦੀ ਹੈ, ਕਿਉਂਕਿ ਆਪ ਦੇ ਖਿਲਾਫ ਸਾਰਾ ਕੁਝ ਇਸ ਮੌਕੇ ਦੱਸਿਆ ਗਿਆ। ਪਰ ਕੀ ਸੰਕੇਤ ਇਹ ਹੋ ਸਕਦੇ ਨੇ ਕਿ ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਭਾਜਪਾ ਤੇ akalidal ਇਕੱਠੇ ਤਾਂ ਹੋਣਗੇ, ਸਮਾਂ ਜ਼ਰੂਰ ਲੱਗੇਗਾ, ਕੀ ਇਸ ਚੀਜ਼ ਦੇ ਸੰਕੇਤ ਸ਼ੁਰੂ ਹੋ ਗਏ ਨੇ?
ਜੀ ਬਿਲਕੁਲ ਪ੍ਰਭ, ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਮਨੋਰੰਜਨ ਕਾਲੀਆ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਦਾ ਹਾਨੀ ਕੋਈ ਦੋ ਰਾਏ ਨਹੀਂ। akalidal ਤੇ ਭਾਜਪਾ ਜਦੋਂ ਗੱਠਜੋੜ ਸੀ, ਸਰਕਾਰ ਸੀ, ਉਹ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਵੀ ਰਹੇ ਹੈ ਔਰ ਬਾਦਲ ਪਰਿਵਾਰ ਨਾਲ ਵੀ ਮਨੋਰੰਜਨ ਕਾਲੀਆ ਦੇ ਬੜੇ ਚੰਗੇ ਸੰਬੰਧ ਰਹੇ ਹੈ। ਉਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਸ ਤਰ੍ਹਾਂ ਉਹਨਾਂ ਦੇ ਘਰ ਤੇ ਹਮਲਾ ਹੋਇਆ ਉਸ ਦੀ ਚਾਰ ਚੁਫੇਰੇ ਤੋਂ ਨਿਖੇਧੀ ਹੋ ਰਹੀ ਹੈ। ਭਾਜਪਾ ਦੇ ਤਾਂ ਕੌਮੀ ਪੱਧਰ ਤੋਂ ਲੈ ਕੇ ਸੂਬਾ ਪੱਧਰ ਦੇ ਆਗੂ ਸਾਰੇ ਉਹਨਾਂ ਦੇ ਨਾਲ ਡਟ ਕੇ ਖੜੇ ਹੈ। ਪਰ ਜਿਹੜਾ ਮਾਮਲਾ ਇਸ ਵੇਲੇ ਜਿਸਦਾ ਆਪਾਂ ਜ਼ਿਕਰ ਕੀਤਾ ਉਹ ਹੈ ਕਿ ਸ਼੍ਰੋਮਣੀ akalidal ਦੇ ਕੱਦਾਵਰ ਆਗੂ, ਜੇ ਪੰਜਾਬ 'ਚ ਆਪਾਂ akalidal ਦੇ ਸੀਨੀਅਰ ਲੀਡਰਸ਼ਿਪ ਦੀ ਗੱਲ ਕਰੀਏ, ਤਿੰਨ ਵੱਡੇ ਆਗੂਆਂ ਦਾ ਨਾਂ ਲਈਏ, ਜ਼ਿਕਰ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਚਾਹੇ ਪ੍ਰਧਾਨ ਨਹੀਂ, ਆਪਾਂ ਮੰਨ ਕੇ ਚੱਲਦੇ ਹਾਂ ਕਿ ਪ੍ਰਧਾਨ ਹੀ ਹੈ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਬਾਦਲ ਇਕਲੌਤੇ ਪਾਰਲੀਮੈਂਟ ਮੈਂਬਰ, ਤੇ ਤੀਜਾ ਨਾਂ ਹੈ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦਾ akalidal 'ਚ ਰਿਟ ਚੱਲਦੀ ਹੈ।
ਜੀ ਹੂੰ
akalidal ਦੇ ਵਿੱਚ ਆਪਾਂ ਕਹੀਏ ਕਿ ਉਹਨਾਂ ਦਾ ਕਹਿਣਾ ਮੰਨਿਆ ਜਾਂਦਾ, ਫੈਸਲੇ ਲਏ ਜਾਂਦੇ ਆ ਉਹਨਾਂ ਦੀ ਰਾਏ ਮੁਤਾਬਕ। ਤੇ ਬਿਕਰਮ ਮਜੀਠੀਆ ਤੇ ਮਨੋਰੰਜਨ ਕਾਲੀਆ ਜਦੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਨ ਤਾਂ ਫਿਰ ਇਹ ਮਾਮਲਾ ਤਾਂ ਉੱਭਰ ਕੇ ਸਾਹਮਣੇ ਆਏਗਾ ਕਿ ਆਉਣ ਵਾਲੇ ਸਮੇਂ 'ਚ ਇਸ ਗੱਲ ਦਾ ਬੜਾ ਤਕੜਾ ਸੰਕੇਤ ਹੈ ਕਿ akalidal ਤੇ ਭਾਰਤੀ ਜਨਤਾ ਪਾਰਟੀ ਮੁੜ ਇਕੱਠੇ ਹੋ ਸਕਦੇ ਹੈ, ਇੱਕ ਦੂਜੇ ਦੇ ਨੇੜੇ ਆਉਂਦੇ ਨਜ਼ਰ ਆ ਰਹੇ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਕਿ ਕਿਸੇ ਭਾਜਪਾ ਦੇ ਸੀਨੀਅਰ ਆਗੂ ਨਾਲ akalidal ਦੀ ਲੀਡਰਸ਼ਿਪ ਦੇ ਤੋੜ ਵਿਛੋੜੇ ਤੋਂ ਬਾਅਦ ਪਹਿਲੀ ਪ੍ਰੈਸ ਕਾਨਫਰੰਸ ਹੋਏਗੀ ਮਨੋਰੰਜਨ ਕਾਲੀਆ ਤੇ ਬਿਕਰਮ ਮਜੀਠੀਆ, ਜਿਹੜੀ ਸਾਂਝੇ ਤੌਰ ਤੇ ਕੀਤੀ ਗਈ ਹੈ। ਬੇਸ਼ੱਕ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਮੁੱਦਾ ਅਮਨ ਕਾਨੂੰਨ ਦੀ ਸਥਿਤੀ ਦਾ ਹੈ, ਮਨੋਰੰਜਨ ਕਾਲੀਆ ਦੇ ਘਰ ਤੇ ਹਮਲੇ ਦਾ ਹੈ। ਉਹ ਤਾਂ ਦੇਖੋ ਬਾਹਰ ਰਹਿ ਕੇ ਆਪਣੇ ਤੌਰ ਤੇ ਵੀ ਜਿਹੜੇ ਪੋਲੀਟੀਕਲ ਆਗੂ ਹੁੰਦੇ ਬਹੁਤ ਕੁਝ ਕਿਹਾ ਜਾ ਸਕਦਾ ਹੈ, ਪਰ ਜਦੋਂ ਤੁਸੀਂ ਕਿਸੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਦੇ ਹੋ ਤਾਂ ਸੁਨੇਹਾ ਕੋਈ ਵੱਖਰਾ ਹੀ ਜਾਂਦਾ ਹੈ। ਇਹ ਸੁਨੇਹਾ ਮਨੋਰੰਜਨ ਕਾਲੀਆ ਤੇ ਬਿਕਰਮ ਮਜੀਠੀਆ ਦੀ ਜਿਹੜੀ ਸਾਂਝੀ ਪ੍ਰੈਸ ਕਾਨਫਰੰਸ ਹੈ, ਬੀਇੰਗ ਏ ਜਰਨਲਿਸਟ ਜਿਸ ਮੁੱਦੇ ਨੂੰ ਦੇਖ ਰਹੇ ਹਾਂ ਕਿ ਲੱਗਦਾ ਕਿ ਵੱਡੇ ਸੰਕੇਤ ਹੈ। ਜਿੱਥੋਂ ਤੱਕ ਸਵਾਲ ਹੈ ਮਨੋਰੰਜਨ ਕਾਲੀਆ ਦੇ ਘਰ ਤੇ ਹਮਲੇ ਦਾ, ਜ਼ਿਆਦਤੀ ਦਾ, ਜਾਂਚ ਦਾ, ਪੰਜਾਬ ਪੁਲਿਸ ਦੀ ਨਲਾਇਕੀ ਦਾ, ਇਸ ਤਰ੍ਹਾਂ ਬਹੁਤ ਸਾਰੇ ਮਾਮਲੇ ਜਿਹਨਾਂ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਭਾਜਪਾ ਵੱਲੋਂ। ਪਰ ਜਿਸ ਤਰੀਕੇ ਨਾਲ ਹੁਣ ਬਿਕਰਮ ਮਜੀਠੀਆ ਨੇ ਆ ਕੇ ਗੱਲ ਕੀਤੀ ਹੈ, ਐਂ ਜਮਾਂ ਨਾਲ ਖੜੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨ ਜਿਹੜਾ ਹੈਗਾ ਪੰਜਾਬ ਦੀ ਰਾਜਨੀਤੀ 'ਚ ਕਿਸ ਕਦਰ ਕਰਵਟ ਲੈਂਦੇ ਨਜ਼ਰ ਆ ਰਹੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰ ਇੱਕ ਅੱਧ ਦਿਨ ਬਾਅਦ 'ਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦਾ ਅਹੁਦਾ ਨਵੇਂ ਸਿਰੇ ਤੋਂ ਸੰਭਾਲ ਰਹੇ ਹੈ, ਆਪ ਨਾਲ ਦੇਖੋ ਸਪਸ਼ਟ ਤੌਰ ਤੇ ਟੱਕਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਿਕਰਮ ਮਜੀਠੀਆ ਤੇ ਸਿੱਟ ਦੇ ਮਾਮਲੇ 'ਚ ਲੈ ਕੇ, ਡਰੱਗ ਦੇ ਮਾਮਲੇ ਲੈ ਕੇ ਕੇਸ ਬਣੇ ਹੋਏ, ਆਏ ਦਿਨ ਥੋੜ੍ਹੇ ਦਿਨਾਂ ਬਾਅਦ ਪੇਸ਼ੀਆਂ ਭੁਗਤਦੇ ਆ, ਸਿੱਧੇ ਤੌਰ ਤੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ। ਭਾਜਪਾ ਲਗਾਤਾਰ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਤਾਈ ਦੀਆਂ ਇਲੈਕਸ਼ਨ ਆਉਣੀਆਂ ਵਿਧਾਨ ਸਭਾ ਦੀਆਂ, ਅਸੀਂ ਆਪਣੀ ਸਰਕਾਰ ਬਣਾਵਾਂਗੇ। ਇਹਦੀ ਗੱਲ ਮੈਂ ਜ਼ਰੂਰ ਹੋਰ ਵਾਧਾ ਕਰਨਾ ਚਾਹਾਂਗਾ, ਉਹ ਗੱਲ ਵੀ ਉਹੀ ਕਹਾਂਗੇ ਆਪਾਂ ਜੋ ਰਿਕਾਰਡ ਤੇ ਹੈ।
ਜੀ। ਹੂੰ
ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ suniljakhar, ਉਹ ਲਗਾਤਾਰ ਕਈ ਵਾਰ ਇਹ ਗੱਲ ਕਹਿ ਚੁੱਕੇ ਹੈ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਨਾਲ ਸਾਂਝ ਨਾਲ ਹੀ ਗੱਲ ਅੱਗੇ ਵੱਧ ਸਕਦੀ ਹੈ। ਹਾਲਾਂਕਿ ਉਹਨਾਂ ਨੇ ਸਪਸ਼ਟ ਤੌਰ ਤੇ ਸੁਖਬੀਰ ਬਾਦਲ ਦਾ ਨਾਂ ਨਹੀਂ ਲਿਆ, ਪਰ ਅੱਜ ਜਿੱਦਾਂ ਬਿਕਰਮ ਮਜੀਠੀਆ ਉੱਥੇ ਆਏ ਆ ਮਨੋਰੰਜਨ ਕਾਲੀਆ ਦੇ ਨਾਲ, ਉਹ ਸੰਕੇਤ ਵੀ ਸਪਸ਼ਟ ਹੋ ਗਿਆ ਜੋ suniljakhar ਉਹਨਾਂ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਉਹ ਕਹਿੰਦੇ ਕਿ ਜੇ ਸਾਂਝੇ ਤੌਰ ਤੇ ਲੜਾਈ ਲੜਨੀ ਹੈ ਤਾਂ ਅਕਾਲੀ ਦਲ ਦੇ ਸਹਿਯੋਗ ਦੇ ਨਾਲ ਹੀ ਪੰਜਾਬ 'ਚ ਲੜੀ ਜਾ ਸਕਦੀ ਹੈ।
ਹੂੰ
ਦੇਖੋ, ਭਾਜਪਾ ਲੱਖ ਦਾਅਵੇਦਾਰੀਆਂ ਕਰੇ, ਆਪਾਂ ਸਾਰੇ ਜਾਣਦੇ ਹਾਂ, ਇਕੱਲੇ ਤੌਰ ਤੇ ਕਿਸੇ ਵੀ ਹਾਲਤ 'ਚ ਪੰਜਾਬ 'ਚ ਭਾਜਪਾ ਆਪਣੀ ਸਰਕਾਰ ਨਹੀਂ ਬਣਾ ਸਕਦੀ।
ਜੀ। ਹੂੰ
ਫਿਰ ਦੂਜੀ ਧਿਰ ਕਿਹੜੀ ਹੋ ਸਕਦੀ ਹੈ? congress ਸਵਾਲ ਹੀ ਨਹੀਂ ਪੈਦਾ ਹੁੰਦਾ, ਆਪ ਸਵਾਲ ਹੀ ਨਹੀਂ ਪੈਦਾ ਹੁੰਦਾ, ਕੋਈ ਹੋਰ ਧਿਰ ਹੈ ਨਹੀਂ।
ਜੀ।
ਸੋ ਅਕਾਲੀ ਦਲ ਦੀ ਪਿਛਲੀ ਲੰਬੀ ਸਾਂਝ ਵੀ ਰਹੀ ਹੈ। ਖੇਤੀ ਕਾਨੂੰਨਾਂ ਜਿਸ ਮੁੱਦੇ ਨੂੰ ਲੈ ਕੇ ਸਾਂਝ ਟੁੱਟੀ ਸੀ, ਉਹ ਵਕਤ ਵੀ ਨਿਕਲ ਗਿਆ।
ਹੂੰ
ਉਹਨਾਂ ਮੁੱਦਿਆਂ ਦੇ ਉੱਤੇ ਅਕਾਲੀ ਦਲ ਨੇ ਵੀ ਆਪਣਾ ਸਟੈਂਡ ਰੱਖਿਆ ਤੇ ਅਕਾਲੀ ਦਲ ਦੀਆਂ ਆਪਣੀਆਂ ਅੰਦਰੂਨੀ ਪ੍ਰਸਥਿਤੀਆਂ ਵੀ ਬਦਲ ਗਈਆਂ। ਅਕਾਲੀ ਦਲ ਵੀ ਉਹ ਨਹੀਂ ਰਿਹਾ ਜੋ ਖੇਤੀ ਕਾਨੂੰਨਾਂ ਵੇਲੇ ਜਦੋਂ ਅਕਾਲੀ ਦਲ ਦੀ ਸਥਿਤੀ ਸੀ।
ਬਿਲਕੁਲ।
ਸੁਖਬੀਰ ਬਾਦਲ ਨੇ ਨਵੇਂ ਸਿਰੇ ਤੋਂ ਆਪਣੀ ਤਾਕਤ ਦਾ ਪ੍ਰਗਟਾਵਾ ਕਰਨਾ ਹੈ ਤੇ ਸਤਾਈ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਆਪਣੇ ਤੌਰ ਤੇ ਅਕਾਲੀ ਦਲ ਜਿਸ ਤਰ੍ਹਾਂ ਅਕਸਰ ਇਹ ਕਿਹਾ ਜਾਂਦਾ, ਮੀਡੀਆ 'ਚ ਕਿਹਾ ਜਾਂਦਾ ਔਰ ਸਪਸ਼ਟ ਵੀ ਹੈ ਸਥਿਤੀ ਕਿ ਅਕਾਲੀ ਦਲ ਹਾਸ਼ੀਏ ਤੇ ਹੈ ਜੀ, ਅਕਾਲੀ ਦਲ ਕਮਜ਼ੋਰ ਸਥਿਤੀ 'ਚ ਹੈ। ਸੋ ਅਕਾਲੀ ਦਲ ਵੀ ਜੇ ਕਹੇ ਮੈਂ ਆਪਣੇ ਬਲਬੂਤੇ ਨਾਲ ਇਕੱਲੇ ਤੌਰ ਤੇ ਲੜ ਕੇ ਸਤਾਈ 'ਚ ਜਿਹੜਾ ਸਰਕਾਰ ਬਣਾ ਲਾਂਗਾ, ਇਹ ਪਾਸੀਬਲ ਹੀ ਨਹੀਂ। ਸੋ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੋ ਇਹੋ ਜਿਹੀਆਂ ਧਿਰਾਂ ਜਿਹੜੀਆਂ ਇੱਕ ਦੂਜੇ ਨਾਲ ਹੱਥ ਮਿਲਾਉਣ 'ਚ ਜਿਨ੍ਹਾਂ ਨੂੰ ਗੁਰੇਜ਼ ਵੀ ਕੋਈ ਨਹੀਂ ਹੋਏਗਾ। ਪਰ ਅੱਜ ਮਨੋਰੰਜਨ ਕਾਲੀਆ ਤੇ ਬਿਕਰਮ ਮਜੀਠੀਆ ਜਿਹੜੀ ਪ੍ਰੈਸ ਕਾਨਫਰੰਸ ਹੈ, ਜਿੱਥੇ ਅਮਨ ਕਾਨੂੰਨ ਦੇ ਮੁੱਦੇ ਤੇ ਉਹਨਾਂ ਨੇ ਸਰਕਾਰ ਨੂੰ ਘੇਰਿਆ, ਉੱਥੇ ਕਿਧਰੇ ਪੰਜਾਬ 'ਚ ਰਾਜਨੀਤੀ ਤੌਰ ਤੇ ਇੱਕ ਸੁਨੇਹਾ ਵੀ ਦਿੱਤਾ ਕਿ ਭਵਿੱਖ ਵਿੱਚ ਇਹ ਦੋਨੇ ਧਿਰਾਂ ਮਿਲ ਕੇ ਵੀ ਕੰਧੇ ਨਾਲ ਕੰਧਾ ਮਿਲਾ ਕੇ ਆਪ ਤੇ congress ਦਾ ਟਾਕਰਾ ਕਰ ਸਕਦੀਆਂ। ਜੀ
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ। ਇਹ ਅਹਿਮ ਖਬਰ ਬਹੁਤ ਜ਼ਿਆਦਾ ਹੈ ਕਿਉਂਕਿ ਸਾਡੇ ਟੀਵੀ ਦੇ ਨਾਲ ਅਮਰੀਕਾ ਦੇ ਵਿੱਚ ਬੈਠੇ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਜੁੜੇ ਹੋਏ ਨੇ ਤੇ ਉੱਥੇ ਬੈਠੇ ਜੋ ਪੰਜਾਬੀ ਨੇ ਉਹਨਾਂ ਲਈ ਇਹ ਖਬਰ ਕਾਫੀ ਮਾੜੀ ਵੀ ਹੈ, ਗੰਭੀਰ ਵੀ ਹੈ ਕਿ ਟਰੰਪ ਪ੍ਰਸ਼ਾਸਨ ਨੇ ਨੌਂ ਲੱਖ ਪਰਮਿਟ ਰੱਦ ਕੀਤਾ ਹੈ। ਹਾਲਾਂਕਿ ਇਹ ਨੌਂ ਲੱਖ ਪਰਮਿਟ ਹੈ ਜਿਹੜਾ ਇਹ ਐਸ ਬੀ ਪੀ ਵਨ ਐਪ ਨੀਤੀ ਦੇ ਤਹਿਤ ਕੀਤਾ ਹੈ, ਪਰ ਇਸ ਦੇ ਵਿੱਚ ਕਿੰਨੇ ਪੰਜਾਬੀ ਆਉਣਗੇ, ਕਿੰਨੇ ਭਾਰਤੀ ਆਉਣਗੇ, ਜਾਂ ਫਿਰ ਇਹ ਸਿਰਫ ਨੌਂ ਲੱਖ ਤੱਕ ਹੀ ਰਹੇਗਾ ਜਾਂ ਅੱਗੇ ਵੀ ਇਹਦਾ ਅਸਰ ਜਾਏਗਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਨੌਂ ਲੱਖ ਦੀ ਅਮਾਉਂਟ ਬਹੁਤ ਜ਼ਿਆਦਾ ਵੱਡੀ ਹੈ।
ਬਿਲਕੁਲ, ਦੇਖੋ, ਪਹਿਲਾਂ ਹੀ ਜਦੋਂ ਆਪਾਂ ਟਰੰਪ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਵੱਡਾ ਘਮਸਾਨ ਮਚਿਆ ਹੋਇਆ। ਬਹੁਤ ਸਾਰੇ ਮਾਮਲੇ ਆਪਾਂ ਕੌਮਾਂਤਰੀ ਪੱਧਰ ਤੇ ਦੇਖੀਏ, ਵੱਖ-ਵੱਖ ਦੇਸ਼ਾਂ ਦੇ ਅੰਦਰ ਵੀ ਟਰੰਪ ਪ੍ਰਸ਼ਾਸਨ ਦੇ ਖਿਲਾਫ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ ਪ੍ਰੋਟੈਸਟ ਹੋ ਰਿਹਾ, ਰੋਸ ਵਿਖਾਵੇ ਹੋ ਰਿਹਾ, ਸਰਕਾਰਾਂ ਨੂੰ, ਉਹਨਾਂ ਦੀ ਇਕਨੋਮੀ ਨੂੰ ਵੱਡੇ ਝਟਕੇ ਲੱਗ ਰਹੇ ਆ।
ਹੂੰ
ਪਰ ਆਪਾਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਉਹ ਸਿੱਧੇ ਤੌਰ ਤੇ ਹੈਗਾ ਪ੍ਰਵਾਸੀ ਪੰਜਾਬੀ ਹੋਣ, ਪ੍ਰਵਾਸੀ ਭਾਰਤੀ ਹੋਣ। ਨੌਂ ਲੱਖ ਦਾ ਜਦੋਂ ਆਪਾਂ, ਹਾਲਾਂਕਿ ਉਹਦੇ 'ਚ ਜ਼ਿਕਰ ਨਹੀਂ ਕਿ ਕਿੰਨੇ ਭਾਰਤੀ ਹੈ ਜਾਂ ਕਿੰਨੇ ਪੰਜਾਬੀ ਹੈ, ਪਰ ਜਦੋਂ ਨੌਂ ਲੱਖ ਪ੍ਰਵਾਸੀਆਂ ਦੀ ਜਿਹੜੀ ਐਪ ਨੀਤੀ ਦੇ ਅਧੀਨ ਤੁਸੀਂ ਗੱਲ ਕੀਤੀ ਹੈ, ਉਹਨਾਂ ਦੇ ਕਾਨੂੰਨੀ ਤੌਰ ਤੇ ਜਿਹੜਾ ਅਧਿਕਾਰ ਮਿਲਿਆ ਹੋਇਆ ਸੀ ਉਹਨਾਂ ਨੂੰ ਉੱਥੇ ਦੋ ਸਾਲ ਲਈ ਰਹਿਣ ਦਾ, ਉਸ ਤੋਂ ਅੱਗੇ ਐਕਸਟੈਂਡ ਹੋਣਾ ਸੀ, ਨਹੀਂ ਹੋਣਾ ਸੀ, ਬਾਅਦ ਦੀ ਗੱਲ ਹੈ। ਜਾਣੀ ਉਹ ਇਹ ਵੀ ਨਹੀਂ ਕਿ ਗੈਰ ਕਾਨੂੰਨੀ ਤੌਰ ਤੇ ਬੈਠੇ ਸੀ। ਉਹ ਨੌਂ ਲੱਖ ਉਹ ਪ੍ਰਵਾਸੀ ਹੈ ਜਿਨ੍ਹਾਂ ਨੂੰ ਆਰਜ਼ੀ ਤੌਰ ਤੇ ਪਿਛਲੀ ਜਿਹੜੀ ਸਰਕਾਰ ਹੈ ਉਹਨਾਂ ਨੇ ਅਧਿਕਾਰ ਦਿੱਤਾ ਸੀ ਉੱਥੇ ਰਹਿਣ ਦਾ, ਤੇ ਉਹ ਨੌਂ ਲੱਖ ਲੋਕਾਂ ਦੇ ਜਿਹੜੇ ਵੀਜ਼ਾ ਜਾਂ ਪਰਮਿਟ ਜਿਹੜੇ ਹੈਗੇ ਆ ਰੱਦ ਕੀਤੇ ਜਾ ਰਹੇ ਤੇ ਸੁਨੇਹਾ ਚਲਿਆ ਗਿਆ ਇਹਨਾਂ ਨੂੰ। ਉਹਦੇ 'ਚ ਕਿੰਨੇ ਪੰਜਾਬੀ ਹੋਣਗੇ, ਕਿੰਨੇ ਭਾਰਤੀ ਹੋਣਗੇ, ਆਪਾਂ ਅੰਦਾਜ਼ਾ ਤਾਂ ਲਗਾਇਆ ਜਾ ਸਕਦਾ, ਪਰ ਵੱਡੀ ਪੱਧਰ ਤੇ ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਘਮਸਾਨ ਮੱਚਦਾ ਨਜ਼ਰ ਆ ਰਿਹਾ, ਕਿਉਂਕਿ ਹੋ ਨਹੀਂ ਸਕਦਾ ਕਿ ਉਹਨਾਂ ਨੌਂ ਲੱਖ 'ਚ ਪੰਜਾਬੀਆਂ ਦੀ ਗਿਣਤੀ ਨਾ ਹੋਵੇ। ਸੋ ਵੱਡੀ ਤਲਵਾਰ ਨਵੇਂ ਸਿਰੇ ਤੋਂ ਪ੍ਰਵਾਸੀ ਭਾਰਤੀ, ਪ੍ਰਵਾਸੀ ਪੰਜਾਬੀਆਂ ਦੇ ਸਿਰ ਤੇ ਲਟਕਦੀ ਨਜ਼ਰ ਆ ਰਹੀ ਹੈ। ਹਾਲਾਂਕਿ ਸਰਕਾਰ ਬੜਾ ਦਾਅਵਾ ਕਰਦੀ ਹੈ, ਜੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰਦੇ ਹਾਂ, ਕਿ ਟਰੰਪ ਨਾਲ ਬੜੇ ਚੰਗੇ ਸੰਬੰਧ ਹੈ।
ਜੀ ਬਿਲਕੁਲ।
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਟਰੰਪ ਸਰਕਾਰ ਬਾਰੇ ਟਸ ਤੋਂ ਮਸ ਨਹੀਂ ਹੋ ਰਹੀ।
ਹੂੰ
ਅਜੇ ਵੀ ਸਮਾਂ ਰਹਿੰਦਿਆਂ, ਜਿੱਦਾਂ ਨੌਂ ਲੱਖ ਦਾ ਸੁਨੇਹਾ ਆਇਆ, ਮੈਸੇਜ ਹੈ, ਕੇਂਦਰ ਸਰਕਾਰ ਕੋਈ ਇਸ ਮਾਮਲੇ 'ਚ ਕੋਈ ਕਾਰਵਾਈ ਕਰੇ ਤਾਂ ਕਰ ਸਕੇ, ਜਿਹਦੀ ਉਮੀਦ ਬੜੀ ਘੱਟ ਹੈ, ਕਿਉਂਕਿ ਉੱਥੇ ਸੁਣਵਾਈ ਕਿਸੇ ਦੀ ਨਹੀਂ। ਕਿਉਂਕਿ ਟਰੰਪ ਨੇ ਆਉਂਦਿਆਂ ਹੀ ਇਹ ਗੱਲ ਕਹਿਤੀ ਸੀ ਕਿ ਜਿਹੜੇ ਨੌਂ ਲੱਖ ਪਰਮਿਟ ਰੱਦ ਕਰਨ ਦੀ ਆਪਾਂ ਗੱਲ ਕਰਦੇ ਹਾਂ, ਇਹ ਰੱਦ ਕੀਤੇ ਜਾਣਗੇ। ਸੋ ਫੈਸਲਾ ਹੋ ਗਿਆ, ਵੱਡੀ ਪੱਧਰ ਤੇ ਹਲਚਲ ਹੈ। ਇਹਨਾਂ 'ਚ ਕਿੰਨੇ ਪੰਜਾਬੀ, ਕਿੰਨੇ ਪ੍ਰਵਾਸੀ ਭਾਰਤੀ ਆਉਣਗੇ, ਇਹ ਕਿਹਾ ਨਹੀਂ ਜਾ ਸਕਦਾ, ਪਰ ਇਹ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਕਈ ਬਹੁਤ ਸਾਰੇ ਘਰਾਂ ਦੇ ਅੰਦਰ ਜਿਹੜੇ ਅਮਰੀਕਾ 'ਚ ਆਰਜ਼ੀ ਤੌਰ ਤੇ ਜਿਨ੍ਹਾਂ ਨੇ ਆਪਣੇ ਅਧਿਕਾਰ ਲਏ ਸੀ, ਉਹਨਾਂ ਦੇ ਘਰਾਂ 'ਚ ਵੀ ਸੋਗ ਦੀ ਲਹਿਰ ਜਾਂ ਅਫਸੋਸ ਦੀ ਲਹਿਰ ਜਿਹੜੀ ਹੈਗੀ ਹੈ ਆਉਂਦੀ ਨਜ਼ਰ ਆ ਰਹੀ ਹੈ। ਜੀ
ਜੀ ਬਿਲਕੁਲ। ਸੋ ਇਹਨਾਂ ਨੌਂ ਲੱਖ ਜੋ ਪ੍ਰਵਾਸੀ ਨੇ ਇਹਨਾਂ ਨੂੰ ਕੋਈ ਆਪਸ਼ਨ ਨਹੀਂ ਦਿੱਤਾ ਗਿਆ ਕਿ ਤੁਸੀਂ ਆਪਣਾ ਪੱਖ ਪੇਸ਼ ਕਰੋ। ਰੱਦ ਕਰਨ ਤੋਂ ਬਾਅਦ ਸਿੱਧੇ ਤਰੀਕੇ ਦੇ ਨਾਲ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਦੇਸ਼ ਛੱਡ ਦਿਓ, ਤੁਹਾਡੇ ਕੋਲ ਇਹ ਅਖੀਰਲਾ ਆਪਸ਼ਨ ਹੈ ਜੋ। ਸੋ ਹੁਣ ਦੇਖਣਾ ਹੋਏਗਾ ਕਿ ਇਹ ਤਲਵਾਰ ਅੱਗੇ ਵੀ ਇਸੇ ਤਰ੍ਹਾਂ ਲਟਕੇਗੀ ਜਾਂ ਕੋਈ ਠੱਲ ਹੈ ਜਿਹੜੀ ਉਹ ਪੈ ਸਕਦੀ ਹੈ। ਸਿੱਧੂ ਸਾਹਿਬ, ਅੱਗੇ ਇੱਕ ਅਜਿਹੇ ਹੁਕਮ ਦੀ ਗੱਲ ਕਰਾਂਗੇ ਜੋ ਕਿ ਗਵਰਨਰਾਂ ਦੇ ਲਈ ਹੈ ਤੇ ਗਵਰਨਰਾਂ ਲਈ ਇਹ ਹੁਕਮ ਨੇ ਜੋ ਉਹ ਦਿੱਤੇ ਨੇ ਸੁਪਰੀਮ ਕੋਰਟ ਦੇ ਵੱਲੋਂ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਗਵਰਨਰਾਂ ਨੂੰ ਇਹ ਸਖਤ ਹੁਕਮ ਨੇ ਕਿ ਇੱਕ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਾਂ ਤਾਂ ਤੁਹਾਡੇ ਕੋਲ ਜੋ ਬਿੱਲ ਆਏ ਨੇ ਜਾਂ ਤਾਂ ਤੁਸੀਂ ਉਹਨਾਂ ਨੂੰ ਪਾਸ ਕਰੋ, ਨਹੀਂ ਤੇ ਆਪਦੇ ਵੱਲੋਂ ਰਿਜੈਕਟ ਕਰਕੇ ਵਾਪਸ ਭੇਜੋ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਕਿ ਇਹ ਇੱਕ ਬੰਧਵਾਂ ਸਮਾਂ ਜਿਹੜਾ ਇੱਕ ਬੱਝਵਾਂ ਸਮਾਂ ਮਿਲ ਗਿਆ, ਇਹਦੇ ਨਾਲ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ ਕਿਸੇ ਚੀਜ਼ ਦਾ?
ਜੀ, ਇਹ ਬਹੁਤ ਦਿਲਚਸਪ ਸਵਾਲ ਹੈ ਜੋ ਤੁਸੀਂ ਲੈ ਰਹੇ ਹੋ। ਮੈਂ ਸਮਝਦਾ ਕਿ ਜਿੱਦਾਂ ਇੱਕ ਪੰਜਾਬੀ ਚ ਕਹਾਵਤ ਹੈ ਕੋਈ ਹਰਿਆ ਬੂਟ ਰਿਹੋਰੀ, ਇਸ ਦੇਸ਼ ਦੇ ਅੰਦਰ ਸਾਡੇ ਪਾਰਲੀਮੈਂਟ ਸਿਸਟਮ ਦੇ ਉੱਤੇ, ਪੋਲੀਟੀਕਲ ਸਿਸਟਮ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਬਹੁਤ ਸਾਰੇ ਸਵਾਲ ਉੱਠਦੇ ਆ, ਬਹੁਤ ਸਾਰੇ ਘਮਸਾਨ ਮਚਦੇ ਆ।
ਹੂੰ
ਪਰ ਸੁਪਰੀਮ ਕੋਰਟ ਜਦੋਂ ਇਹੋ ਜਿਹੇ ਫੈਸਲੇ ਲੈਂਦਾ ਹੈ ਤਾਂ ਇੱਕ ਵੱਡੀ ਰਾਹਤ ਦੀ ਖਬਰ ਇਸ ਮੁਲਕ ਦੇ ਅੰਦਰ। ਦੇਖੋ, ਇਹਦੇ ਕਈ ਸੁਨੇਹੇ ਹੈ। ਸੁਪਰੀਮ ਕੋਰਟ ਦੇ ਜਿਸ ਫੈਸਲਾ ਤੁਸੀਂ ਗੱਲ ਕਰ ਰਹੇ ਹੋ, ਸਭ ਤੋਂ ਵੱਡਾ ਸੁਨੇਹਾ ਤਾਂ ਇਹ ਹੈ ਕਿ ਦੇਸ਼ ਦੇ ਅੰਦਰ ਛੇਤੀ ਕੀਤਿਆਂ ਕੇਂਦਰ 'ਚ ਕੋਈ ਸਰਕਾਰ ਆਵੇ ਜਾਂ ਜਾਵੇ, ਫੈਡਰਲ ਸਿਸਟਮ ਨੂੰ ਢਾਹ ਨਹੀਂ ਲੱਗ ਸਕਦੀ। ਹਾਲਾਂਕਿ ਵਿਰੋਧੀ ਧਿਰਾਂ modi ਸਰਕਾਰ ਦੇ ਆਉਣ ਤੋਂ ਬਾਅਦ ਲਗਾਤਾਰ ਇਹ ਕਹਿੰਦੀਆਂ ਕਿ ਫੈਡਰਲ ਸਿਸਟਮ ਬਹੁਤ ਵੱਡੀ ਪੱਧਰ ਤੇ ਖੋਰਾ ਲੱਗ ਰਿਹਾ, ਉਹਨਾਂ ਦੀਆਂ ਆਪਣੀਆਂ ਐਗਜ਼ਾਮਪਲ ਦਾ, ਆਪਣੀਆਂ ਉਦਾਹਰਨਾਂ ਜਿਨ੍ਹਾਂ ਕਰਕੇ ਗੱਲ ਆਖਦੇ ਆ। ਪਰ ਸੁਪਰੀਮ ਕੋਰਟ ਨੇ ਜੋ ਫੈਸਲਾ ਲਿਆ ਉਹਦੇ ਮੁਤਾਬਕ ਇਹ ਹੈ ਕਿ ਫੈਡਰਲ ਸਿਸਟਮ ਦੀ ਰਾਖੀ, ਦੂਜੀ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਸੂਬਾ ਪੱਧਰ ਤੇ, ਉਹਨਾਂ ਲਈ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਉਹਨਾਂ ਨੂੰ ਹੁਣ ਕੋਈ ਛੇਤੀ ਕੀਤੇ ਇਦਾਂ ਦੇ ਜਿਹੜਾ ਵਿਧਾਨ ਸਭਾ 'ਚ ਪਾਸ ਕੀਤੇ ਬਿੱਲ ਆ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕੇਗਾ। ਮਾਮਲਾ ਹੈਗਾ ਤਾਮਿਲਨਾਡੂ ਸਰਕਾਰ ਦਾ, ਡੀਐਮਕੇ ਸਰਕਾਰ ਆ ਉੱਥੇ, ਉਹਨਾਂ ਵੱਲੋਂ ਜਿਹੜਾ ਹੈਗਾ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਗਿਆ।
ਜੀ
ਤਾਂ ਤਾਮਿਲਨਾਡੂ ਦੇ ਜਿਹੜੇ ਗਵਰਨਰ ਸਾਹਿਬ ਆ, ਉਹਨਾਂ ਦਾ ਦੇਖੋ ਕੀ ਉਹਨਾਂ ਨੇ ਕੰਮ ਕੀਤਾ ਹੈ ਕਿ ਦਸ ਬਿੱਲ ਰੋਕ ਕੇ ਰੱਖੇ ਹੋਏ ਹੈ। ਦਸ ਬਿੱਲ ਇੱਕੋ ਸਮੇਂ ਦੇ ਨਹੀਂ, ਕੋਈ ਕਿਸੇ ਵੇਲੇ ਦਾ, ਕੋਈ ਕਿਸੇ ਵੇਲੇ ਦਾ, ਦਸ ਬਿੱਲ ਪੈਂਡਿੰਗ ਪਏ ਹੈ।
ਹੂੰ
ਜਾਣੀ ਤਾਮਿਲਨਾਡੂ ਦੀ ਵਿਧਾਨ ਸਭਾ ਨੇ ਪਾਸ ਕੀਤੇ ਹੈ। ਪਾਸ ਕਰਨ ਤੋਂ ਬਾਅਦ ਗਵਰਨਰ ਸਾਹਿਬ ਵੀ ਜਾਣੀ ਲੋਕਾਂ ਦੀ ਚੁਣੀ ਹੋਈ ਸਰਕਾਰ ਤੋਂ ਹੀ ਉੱਪਰ ਵਗਦੇ ਆ, ਰੋਕ ਕੇ ਰੱਖੇ ਆ।
ਹੂੰ
ਕੋਈ ਉਹਨਾਂ ਨੇ ਰਾਸ਼ਟਰਪਤੀ ਨੂੰ ਪ੍ਰਵਾਨਗੀ ਲਈ ਭੇਜਤਾ, ਕੁਝ ਆਪਣੇ ਕੋਲੇ ਰੱਖੇ ਹੋਏ ਆ, ਪਰ ਸੁਣਵਾਈ ਕੋਈ ਨਹੀਂ। ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਜਨਾਬ ਤੁਸੀਂ ਇਹ ਕੀ ਕਰ ਰਹੇ ਹੋ ਗਵਰਨਰ ਸਾਹਿਬ, ਇਹ ਗੈਰ ਕਾਨੂੰਨੀ ਹੈ, ਕਾਨੂੰਨ ਦੇ ਖਿਲਾਫ ਹੈ, ਤੁਸੀਂ ਦਸ ਬਿੱਲ ਕਿਵੇਂ ਰੋਕ ਕੇ ਰੱਖੇ ਹੈ?
ਜੀ
ਇਹਨਾਂ ਨੂੰ ਅਸੀਂ ਜੋ ਤੁਹਾਡਾ ਫੈਸਲਾ ਹੈ, ਸਪਸ਼ਟ ਤੌਰ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡੇ ਫੈਸਲੇ ਨੂੰ ਅਸੀਂ ਰੱਦ ਕਰਦੇ ਹਾਂ। ਸੋ ਸੁਪਰੀਮ ਕੋਰਟ ਨੇ ਨਾਲ ਹੀ ਜਿਹੜਾ ਜਿਹੜੀ ਇੱਕ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਕਿਸੇ ਹਿੱਸੇ ਦੀ ਵਿਧਾਨ ਸਭਾ ਹੋਵੇ, ਗਵਰਨਰ ਹੋਣ, ਉਹਨਾਂ ਨੂੰ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦੇ ਅੰਦਰ ਅੰਦਰ ਜਿਹੜਾ ਵੀ ਵਿਧਾਨ ਸਭਾ 'ਚ ਪਾਸ ਕੀਤਾ ਬਿੱਲ ਹੈ ਉਹਦੇ ਬਾਰੇ ਫੈਸਲਾ ਲੈਣਾ ਹੋਏਗਾ।
ਹੂੰ ਜੀ
ਜਾਂ ਤਾਂ ਉਸ ਬਿੱਲ ਨੂੰ ਪ੍ਰਵਾਨਗੀ ਮਿਲੇਗੀ, ਜੇ ਬਿੱਲ ਨੂੰ ਪ੍ਰਵਾਨਗੀ ਨਹੀਂ ਮਿਲੇਗੀ ਤਾਂ ਵਾਪਸ ਭੇਜੇਗਾ, ਵਾਪਸ ਭੇਜੇਗਾ ਤਾਂ ਫਿਰ ਵਿਧਾਨ ਸਭਾ ਜਿਹੜੀ ਸੂਬੇ ਦੀ, ਕਿਸੇ ਵੀ ਸੂਬੇ ਦੀ ਵਿਧਾਨ ਸਭਾ ਉਹਦੇ ਵਾਪਸ ਜਾਏਗਾ ਔਰ ਵਿਧਾਨ ਸਭਾ 'ਚ ਮੁੜ ਕੇ ਪਾਸ ਕਰਕੇ ਗਵਰਨਰ ਕੋਲੇ ਭੇਜਦੀ ਹੈ ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਗਵਰਨਰ ਨੂੰ ਉਹਦੇ ਤੇ ਸਹੀ ਪਾਉਣੀ ਪਏਗੀ। ਇੱਦਾਂ ਹੀ ਤਿੰਨ ਮਹੀਨਿਆਂ ਦੇ ਅੰਦਰ ਇੱਕ ਹੋਰ ਮੱਦ ਵੀ ਹੈ ਕਿ ਜੇ ਗਵਰਨਰ ਸਾਹਿਬ ਇਹ ਸਮਝਦਾ ਕਿ ਬਿੱਲ ਤਾਂ ਰਾਸ਼ਟਰਪਤੀ ਕੋਲੇ ਜਾਣ ਦੇ ਲਾਇਕ ਹੈ, ਰਾਸ਼ਟਰਪਤੀ ਇਹਦੇ ਤੇ ਫੈਸਲਾ ਲਏਗਾ, ਤਾਂ ਇੱਕ ਮਹੀਨੇ ਦਾ ਸਮਾਂ ਉਹਦੇ ਲਈ ਦਿੱਤਾ ਗਿਆ ਕਿ ਇੱਕ ਮਹੀਨੇ ਦੇ ਸਮੇਂ ਦੇ ਅੰਦਰ ਅੰਦਰ ਰਾਸ਼ਟਰਪਤੀ ਕੋਲ ਜਿਹੜਾ ਬਿੱਲ ਭੇਜਿਆ ਜਾਂਦਾ, ਜਾਂ ਤਾਂ ਉਹਦੇ 'ਚ ਸਹੀ ਪਏਗੀ ਜਾਂ ਨਾ ਹੋਏਗੀ, ਪਰ ਇੱਕ ਮਹੀਨੇ ਦੇ ਅੰਦਰ ਨਾ ਤੁਸੀਂ ਵਿਧਾਨ ਸਭਾ ਨੂੰ ਮੁੜ ਕੇ ਦੱਸਣਾ ਹੋਏਗਾ ਕਿ ਉਸ ਬਿੱਲ ਦਾ ਕੀ ਬਣਿਆ।
ਹੂੰ
ਆਪਾਂ ਸਾਰੇ ਜਾਣਦੇ ਹਾਂ ਕਿ ਇਕੱਲਾ ਗੱਲ ਤਾਮਿਲਨਾਡੂ ਦੀ ਨਹੀਂ ਹੈ, ਗਵਰਨਰ 'ਚ ਕਿਸ ਤਰ੍ਹਾਂ ਦਾ ਘਮਸਾਨ। ਆਪਾਂ ਪੰਜਾਬ 'ਚ ਬੈਠੇ ਹਾਂ, ਜੇ ਪੰਜਾਬ ਦੀ ਗੱਲ ਕਰੀਏ, ਹੁਣ ਵਾਲੇ ਗਵਰਨਰ ਤਾਂ ਚਲੋ ਅਜੇ ਇਹੋ ਜਿਹਾ ਨੌਬਤ ਨਹੀਂ ਆਈ, ਪਰ ਜਿਹੜੇ ਪਿਛਲੇ ਗਵਰਨਰ ਸੀ ਆਏ ਦਿਨ ਹੀ ਡਾਂਗ ਖੜਕਦੀ ਸੀ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ ਵਿਚਕਾਰ।
ਬਿਲਕੁਲ ਬਿਲਕੁਲ
ਕਿੰਨੇ ਬਿੱਲ ਉਹਨਾਂ ਨੇ ਰੋਕ ਕੇ ਰੱਖੇ, ਯੂਨੀਵਰਸਿਟੀ ਦਾ ਬਿੱਲ ਸੀ, ਦੂਜੇ ਬਿੱਲ ਸੀ, ਇੱਦਾਂ ਹੀ ਜਿਹੜਾ ਹੈਗਾ ਐਸਜੀਪੀਸੀ ਦੇ ਬਾਰੇ 'ਚ ਬਿੱਲ ਸੀ।
ਹੂੰ
ਯਾਨੀ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਇੱਕ ਵਿਧਾਨ ਸਭਾ ਬਿੱਲ ਪਾਸ ਕਰ ਦਿੰਦੀ ਹੈ, ਲੋਕਾਂ ਦੀ ਚੁਣਿਆ ਹੋਇਆ ਸਦਨ ਹੈ, ਪਵਿੱਤਰ ਸਦਨ ਹੈ, ਸੰਵਿਧਾਨ ਮੁਤਾਬਕ ਉਹਨਾਂ ਨੂੰ ਅਧਿਕਾਰ ਮਿਲਿਆ ਹੈ, ਯਾਨੀ ਗਵਰਨਰ ਉਸ ਤੋਂ ਵੀ ਉੱਪਰ ਦੀ ਵਗਦੇ ਹੈ। ਸਮੁੱਚੀ ਵਿਧਾਨ ਸਭਾ ਨੇ ਪਾਸ ਕੀਤਾ ਬਿੱਲ ਤੇ ਗਵਰਨਰ ਨੇ ਜਾ ਕੇ ਰੋਕ ਲਿਆ।
ਜੀ
ਸੁਪਰੀਮ ਕੋਰਟ ਨੇ ਵੱਡਾ ਫੈਸਲਾ ਲਿਆ ਕਿ ਜਨਾਬ ਹੁਣ ਤੁਸੀਂ ਇਹਨੂੰ ਤਿੰਨ ਮਹੀਨੇ ਤੋਂ ਬਾਅਦ ਨਹੀਂ ਰੋਕ ਸਕੋਗੇ, ਦੇਸ਼ ਦੇ ਸੰਵਿਧਾਨ ਨੂੰ ਲਾਗੂ ਹੋਣ ਦਿਓ, ਤੁਸੀਂ ਦੇ ਰਖਵਾਲੇ ਅਖਵਾਉਂਦੇ ਹੋ, ਤੇ ਜੇ ਸੰਵਿਧਾਨ ਦਾ ਰਖਵਾਲਾ ਹੀ ਸੰਵਿਧਾਨ ਨੂੰ ਤੋੜਨ ਲੱਗੇਗਾ ਤਾਂ ਦੇਸ਼ ਦੇ ਸੰਵਿਧਾਨ ਦੀ ਰਾਖੀ ਕੌਣ ਕਰੇਗਾ? ਸੋ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਲਿਆ, ਫੈਡਰਲ ਸਿਸਟਮ ਨੂੰ ਹੁਲਾਰਾ ਮਿਲੇਗਾ ਔਰ ਸੰਬੰਧਿਤ ਸੂਬਿਆਂ ਦੀਆਂ ਸਰਕਾਰਾਂ ਨੂੰ ਇੱਕ ਵੱਡੀ ਰਾਹਤ ਇਸ ਤੋਂ ਮਿਲਦੀ ਨਜ਼ਰ ਆ ਰਹੀ ਹੈ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਪੰਜਾਬ ਦੇ ਗਵਰਨਰ ਦਾ ਕੀਤਾ ਤਾਂ ਆਪਾਂ ਉਸੇ ਗੱਲ ਨੂੰ ਅੱਗੇ ਰੱਖਾਂਗੇ ਕਿ ਪੰਜਾਬ ਦੇ ਜੋ ਰਾਜਪਾਲ ਨੇ ਪਿਛਲੇ ਦਿਨੀ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ, ਜਿੱਥੇ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਪਦ ਯਾਤਰਾ ਜਿਹੜੀ ਕੱਢੀ, ਪਰ ਉਹ ਪਦ ਯਾਤਰਾ ਜਿੱਥੇ ਕਾਫੀ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਪਰ ਇਸ ਦੇ ਵਿੱਚ ਪੰਜਾਬ ਸਰਕਾਰ ਦਾ ਬਾਹਲਾ ਭਰਵਾਂ ਹੁੰਗਾਰਾ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਨਾ ਤਾਂ ਕੋਈ ਐਮਐਲਏ ਇਸ ਮੌਕੇ ਉਹਨਾਂ ਦੇ ਨਾਲ ਮੌਜੂਦ ਰਿਹਾ, ਨਾ ਕੋਈ ਐਮਪੀ, ਨਾ ਕੋਈ ਹੋਰ ਖਾਸ ਲੀਡਰ ਹੈ ਜਿਹੜਾ ਉਹ ਵੇਖਿਆ ਗਿਆ, ਜਿਸ ਕਰਕੇ ਇਸ ਚੀਜ਼ ਤੇ ਵੀ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਗੱਲ ਕਰੀਏ ਤਾਂ ਜਿੱਥੇ ਰਾਜਪਾਲ ਹੁਣੀ ਪਦ ਯਾਤਰਾ ਕੱਢ ਰਹੇ ਨੇ, ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਇੱਕ ਈਡੀ ਅਧਿਕਾਰੀ ਹੈ ਜਿਹੜਾ ਉਹ ਫੜਿਆ ਜਾਂਦਾ ਹੈ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਨੂੰ?
ਅਹਿਮ ਸਵਾਲ ਆ ਤੁਹਾਡਾ। ਦੇਖੋ, ਪਹਿਲਾਂ ਆਪਾਂ ਜੇ ਗਵਰਨਰ ਦੇ ਮੁੱਦੇ ਦੀ ਗੱਲ ਕਰੀਏ ਤਾਂ ਗਵਰਨਰ ਸਾਹਿਬ ਨੇ ਪਿਛਲੇ ਛੇ ਦਿਨ ਜਿਹੜਾ ਹੈਗਾ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ, ਅੰਮ੍ਰਿਤਸਰ, ਉੱਥੇ ਨਸ਼ਿਆਂ ਦੇ ਵਿਰੁੱਧ ਜੰਗ ਨੂੰ ਲੈ ਕੇ ਪਦ ਯਾਤਰਾ ਕੀਤੀ।
ਜੀ।
ਚੰਗਾ ਮਾਮਲਾ, ਚੰਗਾ ਸੁਨੇਹਾ ਦੇਣ ਦੀ ਗੱਲ ਕੀਤੀ ਹੈ, ਪਰ ਨਾਲ ਹੀ ਜਿਹੜਾ ਸਵਾਲ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਦਾ ਕੋਈ ਮੰਤਰੀ, ਕੋਈ ਐਮਐਲਏ, ਹਾਲਾਂਕਿ ਦਰਸ਼ਕਾਂ ਨੂੰ ਚੇਤੇ ਹੋਏਗਾ ਜਦੋਂ ਪਦ ਯਾਤਰਾ ਸ਼ੁਰੂ ਹੋਣੀ ਸੀ ਤਾਂ ਗਵਰਨਰ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸਪੀਕਰ ਸਾਹਿਬ ਮੈਂ ਤੁਹਾਨੂੰ ਸੱਦਾ ਦਿੰਦਾ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਤੁਸੀਂ ਜੁਆਇਨ ਕਰੋ, ਪਰ ਕਿਸੇ ਨੇ ਜੁਆਇਨ ਨਹੀਂ ਕੀਤਾ, ਸਰਕਾਰ ਨੇ ਦੂਰੀ ਬਣਾ ਕੇ ਰੱਖੀ।
ਹੂੰ ਬਿਲਕੁਲ ਹੂੰ
ਕਿਧਰੇ ਲੱਗਦਾ ਇਹ ਹੈ ਕਿ ਸਰਕਾਰ ਨੂੰ ਇਹ ਵੀ ਪ੍ਰਭਾਵ ਹੈ ਕਿ ਗਵਰਨਰ ਨਸ਼ਿਆਂ ਵਿਰੁੱਧ ਜੰਗ ਤਾਂ ਲੜ ਹੀ ਰਹੇ ਹੈ, ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜੰਗ ਦਾ ਮੋਰਚਾ ਤਾਂ ਨਹੀਂ ਬਣਾ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੁਹਿੰਮ ਚਲਾਈ ਹੈ ਉਹਨਾਂ ਤੋਂ ਲੱਗਦਾ ਹੈ ਕਿ ਵੀ ਇਹ ਸਰਕਾਰ ਦੇ ਖਿਲਾਫ, ਕਿਉਂਕਿ ਬਾਰ-ਬਾਰ ਨਸ਼ਿਆਂ ਨੂੰ ਜਿਸ ਢੰਗ ਨਾਲ ਗਵਰਨਰ ਸਾਹਿਬ ਵੱਲੋਂ ਵਾਰਿਆ ਜਾ ਰਿਹਾ, ਇਹ ਵੀ ਨਹੀਂ ਗੱਲਾਂ ਗੱਲ ਜਿਹੜੀ ਹੈਗੀ ਹੈ ਭਾਜਪਾ ਦੇ ਕਈ ਪੰਜਾਬ ਦੇ ਕੱਦਾਵਰ ਆਗੂ suniljakhar ਕੇ ਹੋਰ ਆਗੂ ਉਸ ਮੁਹਿੰਮ 'ਚ ਉਹਨਾਂ ਨੇ ਇੱਕ ਪੜਾਅ ਜਾ ਕੇ ਜੁਆਇਨ ਵੀ ਕੀਤਾ, ਜਦੋਂ ਕਿ aamadmiparty ਜਾਂ congress ਦਾ ਕੋਈ ਵੀ ਵਿਧਾਇਕ ਜਾਂ ਹੋਰ ਉਹਦੇ 'ਚ ਆਗੂ ਉਹਦੇ 'ਚ ਸ਼ਾਮਲ ਨਹੀਂ ਕੀਤਾ, ਸ਼ਾਮਲ ਨਹੀਂ ਹੋਇਆ।
ਹੂੰ
ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਨੇ ਜਿਹੜੀ ਦੂਰੀ ਬਣਾ ਕੇ ਰੱਖੀ ਹੈ, ਉਹਦੇ 'ਚ ਪੋਲੀਟੀਕਲ ਹਲਕਿਆਂ ਦੇ ਵਿੱਚ ਇਹ ਚੰਗੀ ਚਰਚਾ ਹੈ ਕਿ ਕਿਤੇ ਗਵਰਨਰ ਸਾਹਿਬ ਨੇ ਨਵੇਂ ਸਿਰੇ ਤੋਂ ਤਾਂ ਨਹੀਂ ਵਿੱਢ ਵਿੱਢ ਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕਿ ਵੱਖਰਾ ਫਰੰਟ ਖੋਲ੍ਹ ਦਿਓ, ਕਿਉਂਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਨਾ ਤਾਂ ਸਿੱਧੇ ਤੌਰ ਤੇ ਸਰਕਾਰ ਇਹ ਕਹਿ ਸਕਦੀ ਹੈ ਜੀ ਕਿਉਂ ਕਰ ਰਹੇ ਹੋ, ਕੋਈ ਮਾੜੀ ਗੱਲ ਨਹੀਂ, ਪਰ ਸਰਕਾਰ 'ਚ ਕਿਧਰੇ ਮਹਿਸੂਸ ਕੀਤਾ ਜਾ ਰਿਹਾ ਵੀ ਇਹ ਕੰਮ ਉਪਰਾਲਾ ਸਰਕਾਰ ਦਾ ਹੈ। ਜੇ ਗਵਰਨਰ ਨੇ ਇੱਦਾਂ ਯਾਤਰਾਵਾਂ ਕਰਨੀਆਂ, ਮੁਹਿੰਮਾਂ ਚਲਾਉਣੀਆਂ, ਤਾਂ ਫਿਰ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ?
ਜੀ
ਸੋ ਬੜੀ ਬਰੀਕ ਜਿਹੀ ਲਾਈਨ ਹੈ ਇਸ ਮਾਮਲੇ ਤੇ ਕਿ ਗਵਰਨਰ ਨੇ ਪਦ ਯਾਤਰਾ ਜ਼ਰੂਰ ਕੀਤੀ ਹੈ, ਪਰ ਸਰਕਾਰ ਇਸ ਨੂੰ ਪੋਲੀਟੀਕਲ ਨਜ਼ਰੀਏ ਤੋਂ ਵੀ ਦੇਖ ਰਹੀ ਹੈ ਕਿ ਕਿਧਰੇ ਇਹ ਭਾਜਪਾ ਦੀ ਮੁਹਿੰਮ ਤਾਂ ਨਹੀਂ ਨਜ਼ਰ ਆ ਰਹੀ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਅੱਗੇ ਗੱਲ ਕਰਾਂਗੇ ਗੁਰਮੀਤ ਰਾਮ ਰਹੀਮ, ਡੇਰਾ ਸੱਚਾ ਸੌਦਾ ਦੇ ਮੁਖੀ, ਤੇਰਵੀਂ ਵਾਰ ਅੱਜ ਜੇਲ੍ਹ ਚੋਂ ਬਾਹਰ ਪਹੁੰਚਿਆ। ਇਹਦੇ ਵਿੱਚ ਬੜਾ ਵੱਡਾ ਫੈਕਟ ਸਾਹਮਣੇ ਆ ਰਿਹਾ ਕਿ ਵਾਰ-ਵਾਰ ਵਾਰ-ਵਾਰ ਪੈਰੋਲ ਹੈ ਜਿਹੜੀ, ਹਾਲਾਂਕਿ ਐਸਜੀਪੀਸੀ ਬੜਾ ਰੌਲਾ ਰੱਪਾ ਇਸ ਨੂੰ ਲੈ ਕੇ ਪਾ ਚੁੱਕੀ ਹੈ। ਸੋ ਅੱਜ ਜੋ ਜਥੇਦਾਰ ਸਾਹਿਬ ਨੇ ਗੜਗੱਜ, ਉਹਨਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ, ਕਹਿੰਦੇ ਤੁਸੀਂ ਵਾਰ-ਵਾਰ ਕਰਨ ਦੀ ਬਕਾਇਦਾ, ਕਹਿੰਦੇ ਇਹਨਾਂ ਨੂੰ ਇੱਕੇ ਵਾਰੀ ਕਹਿੰਦੇ ਦਿਓ ਉੱਥੋਂ ਛੁੱਟੀ ਤੇ ਕਹਿੰਦੇ ਬਾਹਰ ਭੇਜ ਦਿਓ ਇਹਨੂੰ।
ਜੀ
ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਅਹਿਮ ਸਵਾਲ ਹੈ। ਜਦੋਂ ਅਕਾਲ ਤਖਤ ਦੇ ਜਥੇਦਾਰ ਇਸ ਮੁੱਦੇ ਤੇ ਗੱਲ ਕਰ ਰਹੇ ਗੜਗੱਜ ਸਾਹਿਬ, ਉਹ ਕਹਿੰਦੇ ਵੀ ਰਾਮ ਰਹੀਮ ਨੂੰ ਜਦੋਂ ਪਰੋਲ ਦਿੱਤੀ ਹੈ, ਹੁਣ ਇੱਕੀ ਦਿਨਾਂ ਦੀ ਪਰੋਲ ਦਿੱਤੀ ਹੈ, ਐਤਕੀ ਦੀ ਜਿਹੜੀ ਪਰੋਲ ਹੈ ਉਹ ਸਿੱਧੇ ਤੌਰ ਤੇ ਜੇਲ੍ਹ ਚੋਂ ਆਉਂਦੇ ਆਉਣਗੇ, ਆਪਣੇ ਸਿਰਸਾ ਦੇ ਡੇਰੇ ਜਾਣਗੇ। ਹੁਣ ਸਿਰਸਾ ਦੇ ਡੇਰੇ 'ਚ ਪਹਿਲਾਂ ਆਉਂਦੇ ਨਹੀਂ, ਪਹਿਲਾਂ ਯੂਪੀ ਜਾਂਦੇ ਸੀ, ਹੁਣ ਸਿਰਸਾ ਹੀ ਆ ਕੇ ਰਹਿਣ ਲੱਗ ਗਏ।
ਹੂੰ
ਉਹਨਾਂ ਦਾ ਕਹਿਣਾ ਵੀ ਕਦੇ ਤਾਂ ਇੱਦਾਂ ਹੁੰਦਾ ਵੀ ਜਿਵੇਂ ਗਰਮੀਆਂ ਦੀਆਂ ਛੁੱਟੀਆਂ, ਕਦੇ ਸਰਦੀਆਂ ਦੀਆਂ ਛੁੱਟੀਆਂ, ਕਦੇ ਕਿਸੇ ਮੌਸਮ ਦੀਆਂ ਛੁੱਟੀਆਂ, ਵੀ ਇਸ ਕਦਰ ਤੁਸੀਂ ਬਾਰ-ਬਾਰ ਪਰੋਲ ਦਿੰਦੇ ਹੋ ਉਸ ਆਦਮੀ ਨੂੰ, ਉਸ ਦੋਸ਼ੀ ਨੂੰ ਜਿਹਦੇ ਤੇ ਕਈ ਤਰ੍ਹਾਂ ਦੇ ਕਤਲ ਦੇ, ਰੇਪ ਦੇ ਦੋਸ਼ ਹੈ, ਕਿ ਕਿੱਡਾ ਵੱਡਾ ਇਹ ਅਨਿਆਂ ਹੈਗਾ ਕਿ ਇੱਕ ਦੋਸ਼ੀ ਵਿਅਕਤੀ ਨੂੰ ਲਗਾਤਾਰ ਪੈਰੋਲ ਦਿੱਤੀ ਜਾ ਰਹੀ ਹੈ। ਆਖਰ ਉਸ ਨੂੰ ਖੁਸ਼ ਕਰਨ ਦਾ ਇੱਕ ਵੱਡਾ ਉਪਰਾਲਾ ਪੋਲੀਟੀਕਲ ਤੌਰ ਤੇ ਹਰਿਆਣਾ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ। ਦੂਜੇ ਪਾਸੇ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ ਜਿਹੜੇ ਬੰਦੀ ਸਿੰਘ ਆਪਣਾ ਸਮਾਂ ਵੀ ਪੂਰਾ ਕਰ ਚੁੱਕੇ ਹੈ, ਤੁਸੀਂ ਉਹਨਾਂ ਦੀ ਰਿਹਾਈ ਦੀ ਕਿਉਂ ਨਹੀਂ ਗੱਲ ਕਰਦੇ? ਉਹਨੇ ਜ਼ਿਕਰ ਕੀਤਾ ਉਚੇਚੇ ਤੌਰ ਤੇ ਬਠਿੰਡਾ ਦੇ ਇੱਕ ਮਾਮਲੇ ਦਾ। ਕਹਿੰਦੇ ਬਠਿੰਡਾ ਦੀ ਜੇਲ੍ਹ ਚੋਂ ਕਿਸੇ ਵਿਅਕਤੀ ਦਾ ਉਹਨਾਂ ਤੱਕ ਸੁਨੇਹਾ ਆਇਆ ਕਿ ਸਾਨੂੰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣ ਨਹੀਂ ਦਿੱਤਾ ਜਾਂਦਾ। ਕਹਿੰਦੇ ਇੱਕ ਪਾਸੇ ਦਾ ਹਾਲਤ ਇਹ ਹੈ ਕਿ ਜੇਲ੍ਹਾਂ ਦੇ ਅੰਦਰ ਜਿਹੜੇ ਬੈਠੇ ਵੀ ਆ ਕੁਝ ਵਿਅਕਤੀ, ਜਿਹੜੇ ਸਰਦਾਰ ਹੈ, ਸਿੰਘ ਹੈ, ਸਿੱਖ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣ ਦੀ ਵੀ ਆਗਿਆ ਨਹੀਂ ਮਿਲਦੀ, ਜਦੋਂ ਕਿ ਉਹਨਾਂ ਦੇ ਧਰਮ ਮੁਤਾਬਕ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣ ਦੀ ਆਗਿਆ ਹੋਣੀ ਚਾਹੀਦੀ ਹੈ। ਉੱਥੇ ਗੁਰਬਾਣੀ ਦਾ ਉਹ ਆਨੰਦ ਮਾਣਨ, ਗੁਰਬਾਣੀ ਨੂੰ ਸੁਣਨ, ਸਰਵਣ ਕਰਨ, ਕੋਈ ਚੰਗਾ ਸੁਨੇਹਾ ਜਾਏਗਾ। ਦੂਜੇ ਪਾਸੇ ਜਿਹੜੇ ਐਡੇ ਵੱਡੇ ਦੋਸ਼ੀ ਹੈ, ਤੁਸੀਂ ਉਹਨਾਂ ਨੂੰ ਪਰੋਲ ਤੇ ਪਰੋਲ ਦੇ ਰਹੇ ਹੋ। ਕਹਿੰਦੇ ਫਿਰ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਇਕੱਠੀ ਪਰੋਲ ਦੇ ਦਿਓ। ਪਰ ਇਹ ਗੱਲ ਮੈਂ ਜ਼ਰੂਰ ਕਹਾਂਗਾ ਗੜਗੱਜ ਸਾਹਿਬ ਪਹਿਲੇ ਜਥੇਦਾਰ ਨਹੀਂ ਜਿਨ੍ਹਾਂ ਨੇ ਗੱਲ ਕਹੀ ਹੋਵੇ। ਕਈ ਜਥੇਦਾਰ ਤੁਰ ਗਏ ਕਹਿੰਦੇ ਕਹਿੰਦੇ ਕਿ ਜੀ ਇਹ ਪਰੋਲ ਗਲਤ ਹੈ, ਪਰੋਲ ਗਲਤ ਹੈ, ਨਹੀਂ ਮਿਲਣੀ ਚਾਹੀਦੀ ਡੇਰਾ ਮੁਖੀ ਨੂੰ। ਸਵਾਲ ਤਾਂ ਇਹ ਹੁੰਦਾ ਕਿ ਮੀਡੀਆ 'ਚ ਤਾਂ ਗੱਲ ਆ ਜਾਂਦੀ ਹੈ ਕਿ ਜਥੇਦਾਰ ਸਾਹਿਬ ਦੀ ਕਿਧਰੇ ਸੁਣਵਾਈ ਹੈ ਇਸ ਮੁੱਦੇ ਤੇ?
ਜੀ ਹੂੰ
ਇਸੇ ਸੰਸਥਾਵਾਂ ਦਾ ਕਦੇ ਅਸੀਂ ਉਹ ਮੌਕਾ ਵੀ ਬੀਇੰਗ ਜਰਨਲਿਸਟ ਦੇਖੇ ਹੈ, ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਬਿਆਨ ਦਿੰਦਾ ਸੀ, ਕੋਈ ਆਦੇਸ਼ ਦਿੰਦਾ ਸੀ, ਤਾਂ ਦਿੱਲੀ ਦੇ ਤਖਤ ਤੱਕ ਹਿੱਲ ਜਾਂਦੇ ਸੀ। ਹੁਣ ਤਾਂ ਹਰਿਆਣਾ ਦੀ ਸੈਣੀ ਸਰਕਾਰ ਵੀ ਸੁਣਨ ਲਈ ਤਿਆਰ ਨਹੀਂ। ਸੋ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜੋ ਗੜਗੱਜ ਸਾਹਿਬ ਨੇ ਕਿਹਾ ਸਹੀ ਕਿਹਾ। ਪਰ ਅਗਲਾ ਸਵਾਲ ਮੈਂ ਲੈ ਰਿਹਾ ਵੀ ਕੀ ਇਹ ਸਿਰਫ ਆਪਾਂ ਮੀਡੀਆ 'ਚ ਹਾਜ਼ਰੀ ਲਵਾਉਣ ਲਈ ਕਰ ਰਹੇ ਹਾਂ ਜਾਂ ਇਸ ਤੋਂ ਅੱਗੇ ਵੀ ਕੁਝ ਜਾਏਗਾ? ਕਿਉਂਕਿ ਗੜਗੱਜ ਸਾਹਿਬ ਪਹਿਲੇ ਜਥੇਦਾਰ ਨਹੀਂ ਜਿਹੜੇ ਪਰੋਲ ਦੇ ਮਾਮਲੇ 'ਚ ਇਹ ਗੱਲ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬਾਨ ਲਗਾਤਾਰ ਇਸ ਮੁੱਦੇ ਤੇ ਬੋਲਦੇ ਰਹਿੰਦੇ ਆ, ਪਰ ਇਸ ਤੋਂ ਅੱਗੇ ਗੱਲ ਕੋਈ ਸੁਣਵਾਈ ਕਿਧਰੇ ਹੁੰਦੀ ਨਜ਼ਰ ਨਹੀਂ ਆਉਂਦੀ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੁਝ ਸ਼ਬਦਾਂ ਦੇ ਵਿੱਚ, ਕਿਉਂਕਿ ਸਮਾਂ ਵੀ ਘੱਟ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜੋ ਜਥੇਦਾਰ ਨੇ, ਉਹਨਾਂ ਦੀ ਅੱਜ ਤਾਜਪੋਸ਼ੀ ਹੋਈ ਹੈ ਤੇ ਸਵਾਲ ਪਿਛਲੀ ਵਾਰ ਦੇ ਤਰ੍ਹਾਂ ਫਿਰ ਉਹ ਖੜਾ ਹੋਇਆ, ਜਿਸ ਤਰ੍ਹਾਂ ਗੜਗੱਜ ਸਾਹਿਬ ਦੀ ਤਾਜਪੋਸ਼ੀ ਹੋਈ ਸੀ, ਕਿ ਇਹ ਵੀ ਅਚਾਨਕ ਕਰ ਦਿੱਤੀ ਗਈ, ਕੋਈ ਸਮਾਗਮ ਨਹੀਂ, ਕਿਸੇ ਨੂੰ ਬੁਲਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ। ਕਿਵੇਂ ਦੇਖਦੇ ਹੋ ਇਸ ਇਸ ਤਰ੍ਹਾਂ ਜੋ ਹੋ ਰਿਹਾ ਸਾਰਾ ਕੁਝ?
ਦੇਖੋ, ਜੇ ਆਪਾਂ ਪੰਥਕ ਧਿਰਾਂ ਦੀ ਗੱਲ ਕਰੀਏ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਵਿਸਾਖੀ ਦੇ ਮੌਕੇ ਤੇ ਸ਼੍ਰੋਮਣੀ akalidal ਵੱਲੋਂ ਵੱਡੀ ਭਰਵੀਂ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ ਅੰਦਾਜ਼ਾ ਹੈ ਜਿਹਦਾ ਕਿ ਉਹਨਾਂ ਨੇ akalidal ਦੇ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੰਭਾਲ ਲੈਣੀ ਹੈ ਔਰ ਉਹਨਾਂ ਦੀ ਅਗਵਾਈ ਹੇਠਾਂ ਹੋਏਗੀ ਦਮਦਮਾ ਸਾਹਿਬ ਵਿਸਾਖੀ ਦੀ ਕਾਨਫਰੰਸ।
ਹੂੰ
ਦੂਜੀ ਗੱਲ ਇਹ ਹੈ ਕਿ ਹੁਣ ਦਮਦਮਾ ਸਾਹਿਬ ਦੇ ਜਥੇਦਾਰ ਨਹੀਂ ਸੀ, ਅਹੁਦਾ ਜਿਹੜਾ ਹੈਗਾ ਖਾਲੀ ਪਿਆ ਸੀ।
ਜੀ
ਜਦੋਂ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਉੱਥੋਂ ਲਾਂਭੇ ਕੀਤਾ ਗਿਆ ਸੀ, ਤਦ ਤੋਂ ਨਵੇਂ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਤਾਂ ਕਰ ਦਿੱਤਾ ਗਿਆ ਸੀ ਸੰਤ ਬਾਬਾ ਟੇਕ ਸਿੰਘ ਧਨੌਲਾ ਦਾ, ਪਰ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਸੀ ਸੰਭਾਲੀ।
ਜੀ
ਸੋ ਹੁਣ ਜਿਹੜਾ ਹੈਗਾ ਵਿਸਾਖੀ ਦੇ ਮੱਦੇਨਜ਼ਰ ਚੱਲਦਿਆਂ ਇਹ ਫੈਸਲਾ ਇਸ ਕਰਕੇ ਵੀ ਜਲਦਬਾਜ਼ੀ 'ਚ ਲਿਆ ਗਿਆ ਕਿ ਉਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ ਔਰ ਬਾਬਾ ਧਨੌਲਾ ਜੀ ਦੇ ਖਿਲਾਫ ਕਈ ਕਿਸਮ ਦੀਆਂ ਗੱਲਾਂ ਪੰਥਕ ਹਲਕਿਆਂ 'ਚ ਉੱਭਰ ਕੇ ਸਾਹਮਣੇ ਆ ਰਹੀਆਂ ਸੀ। ਕੋਈ ਇਸ ਤੋਂ ਪਹਿਲਾਂ ਕਿ ਨਵਾਂ ਵਿਵਾਦ ਛਿੜਦਾ ਨਜ਼ਰ ਆਏ, ਇਸ ਕਰਕੇ ਗੜਗੱਜ ਸਾਹਿਬ ਗਏ। ਗੜਗੱਜ ਸਾਹਿਬ ਨੇ ਜਾ ਕੇ ਉਹਨਾਂ ਨੂੰ ਉਹ ਜ਼ਿੰਮੇਵਾਰੀ ਸੌਂਪੀ ਤੇ ਹੁਣ ਉਹਨਾਂ ਨੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਜ਼ਿੰਮੇਵਾਰੀ ਸੰਭਾਲ ਲਈ ਹੈ। ਪਰ ਇਹ ਮੁੱਦੇ ਤੇ ਸਵਾਲ ਉੱਠਦੇ ਰਹਿਣਗੇ ਕਿ ਇਸ ਤਰੀਕੇ ਨਾਲ ਜਥੇਦਾਰਾਂ ਦੀਆਂ ਨਿਯੁਕਤੀਆਂ ਕਿੰਨੀਆਂ ਕੁ ਵਾਜਬ ਔਰ ਪੰਥ ਕਿਸ ਕਦਰ ਪ੍ਰਵਾਨ ਆਉਣ ਵਾਲੇ ਦਿਨਾਂ 'ਚ ਕਰੇਗਾ ਜਾਂ ਨਹੀਂ ਕਰੇਗਾ।
ਹੂੰ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਕਈ ਵਾਰ ਸਮੇਂ ਦੀ ਘਾਟ ਕਰਕੇ ਕੁਝ ਵਿਸ਼ੇ ਰਹਿ ਜਾਂਦੇ ਆ। ਸੋ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਨਵੇਂ ਵਕਫ ਬੋਰਡ ਜੋ ਕਾਨੂੰਨ ਪਾਸ ਹੋਇਆ, ਉਸ ਨੂੰ ਲੈ ਕੇ ਬਹੁਤ ਹੰਗਾਮਾ ਹੋਇਆ, ਧਿਰਾਂ ਆਪਸ 'ਚ ਭਿੜੀਆਂ, ਵਿਧਾਨ ਸਭਾ ਦੇ ਵਿੱਚ ਟੇਬਲ ਤੱਕ ਤੋੜ ਦਿੱਤੇ ਗਏ, ਜੋ ਕਿ ਬਹੁਤ ਵੱਖਰਾ ਸੀ, ਇਸ ਤੋਂ ਪਹਿਲਾਂ ਕਦੇ ਅਜਿਹਾ ਨਹੀਂ ਹੋਇਆ। ਤਾਂ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਕਰਨਲ ਹਮਲੇ ਮਾਮਲੇ ਦੇ ਵਿੱਚ ਜਿਹੜੀ ਸਿੱਟ ਹੈ ਉਹ ਬਣ ਚੁੱਕੀ ਹੈ। ਸਿੱਟ ਦੇ ਜਿਹੜਾ ਸੰਭਾਲਣਗੇ ਉਹ ਹੈ ਚੰਡੀਗੜ੍ਹ ਪੁਲਿਸ ਦੇ ਐਸਪੀ ਨੇ ਮਨਜੀਤ, ਉਹ ਇਸ ਦੇ ਮੁਖੀ ਨੇ ਜਿਹੜੇ ਉਹ ਬਣਾਏ ਗਏ ਨੇ ਤੇ ਚਾਰ ਮਹੀਨਿਆਂ 'ਚ ਇਹਦੀ ਜਾਂਚ ਪੂਰੀ ਕਰਨਗੇ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।